ਫਤਿਹ ਕੀ ਕਰਦਾ ਓਏ? ਦੱਸੋ। ਹਾਂਜੀ, ਸਤਿ ਸ੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ ਤੇ ਚੱਲੇ ਆਪਾਂ ਸ਼ਾਪ ਤੇ। ਇੱਧਰ ਭਾਜੀ ਹੁਣੀ ਤਿਆਰ ਹੋ ਕੇ ਬੈਠੇ, ਅੱਖ 'ਚ ਆਵਾਜ਼ਾਂ ਨਹੀਂ ਆਣ ਗੋ।
ਚੱਲ।
ਚਲੋ ਚੱਲੀਏ ਫਿਰ। ਤੇ ਕੱਲ੍ਹ ਦੀ ਥੋੜ੍ਹੀ ਬਹੁਤ ਚੇਂਜਿੰਗ ਕੀਤੀ ਦੁਕਾਨ ਦੇ ਵਿੱਚ, ਕਿ ਮਤਲਬ ਦੁਕਾਨ ਆਪਾਂ ਸਮਾਨ ਉਹਦਾ ਆਪਾਂ ਘਰੇ ਨਹੀਂ ਲਿਆਂਦਾ ਸਾਰਾ, ਕਿਉਂਕਿ ਜੇ ਰੈਕ ਰੂਕ ਉਹੀ ਲਿਆਂਦੇ ਆ ਘਰੇ ਫਿਲਹਾਲ। ਤੇ ਬਾਕੀ ਉੱਥੇ ਚੇਂਜਿੰਗ ਕੀਤੀ ਥੋੜ੍ਹੀ ਬਹੁਤ। ਅੱਜ ਤੁਹਾਨੂੰ ਦੱਸਦੇ ਹਾਂ, ਥੋੜ੍ਹੀ ਬਹੁਤ ਉੱਥੇ ਸੈਟਿੰਗ ਕਰਨ ਵਾਲੀ ਆ। ਤੇ ਇੱਧਰ ਮੈਂ ਘਰੇ ਐਨਕਾਂ ਲਾ ਲਈਆਂ, ਧੁੱਪ ਦੇ ਬਾਹਰ ਵਾ।
ਫਤਿਹ। ਉਹ ਕੀ ਕਰਨ ਦੇ, ਵੇਖਣ ਡਿਆ ਕਿ ਕਿੱਦਾਂ ਦੀ ਬਣ ਗਈ।
ਚਲੋ ਆ ਜਾਓ ਜੀ, ਪਹੁੰਚ ਗਏ ਦੁਕਾਨ ਤੇ ਤੇ ਕਰਨੇ ਥੋੜਾ ਸਾਫ ਸੁਫ ਕਰਤਾ, ਸਾਫ ਸਫਾਈ ਕਰਤੀ ਤੇ ਲਾਈਟ ਫਿਰ ਬੰਦ ਹੋ ਗਈ ਹੈ।
ਫਤਿਹ।
ਰਾਤ ਦੀ ਬੰਦ ਵਾ ਲਾਈਟ ਕਹਿਣ ਡੇ। ਤੇ ਆਹ ਗੱਲਾਂ ਇੱਧਰ ਕੱਪੜੇ ਟੰਗ ਤੇ ਆ, ਬਾਕੀ ਇਹ ਚੁੱਕਣ ਵਾਲੇ ਸਾਰੇ ਇੱਧਰ ਸੁੱਟੇ ਨੁੱਕਰ ਦੇ ਵਿੱਚ ਹੀ। ਫਿਲਹਾਲ ਮੈਂ ਹੁਣ ਹੈਂਗਰ ਲੈਣ ਚੱਲਿਆ, ਥੋੜ੍ਹੇ ਬਹੁਤ ਹੈਂਗਰ ਲੈ ਆਈਏ, ਇਹਨਾਂ ਨੂੰ ਪੇਂਟ ਕਰਨਾ ਪੈਣਾ ਥੋੜ੍ਹਾ ਬਹੁਤ, ਉਹ ਵੀ ਕਰ ਦਿੰਦੇ ਹਾਂ। ਹਾਂਜੀ ਭਾਜੀ, ਕੀ ਕਰਨ ਡੇ ਜੀ? ਗਰਮੀ ਲੱਗਦੀ, ਬੱਤੀ ਬੰਦ ਹੋ ਗਈ ਹੈ। ਤੇ ਆ ਹੈਂਗਰਾਂ ਦੇ ਵਿੱਚ ਇੱਧਰ ਮੇਰਾ ਪੁੱਤ ਸੁੱਤਾ ਵਾ ਹਰਫਤਿਹ ਸਿੰਘ, ਤੇ ਕਿਰਨ ਲੱਗੀ ਇੱਧਰ ਕੰਮੀ। ਕੱਲ੍ਹ ਦਾ ਕੰਮ ਕੰਪਲੀਟ ਕਰਤਾ ਸੀ ਤੇ ਆਹ ਵੇਖੋ ਰਾਡਾਂ ਸ਼ਾਡਾਂ ਪਾਤੀਆਂ ਆਪਾਂ ਤੇ ਉਹਦਾ ਟਾਇਰ ਰੂਮ ਕਰਤਾ ਰੈਡੀ। ਤੇ ਇਹਦੇ ਟੌਪ ਵਗੈਰਾ, ਕਿਉਂਕਿ ਜਗ੍ਹਾ ਘੱਟ ਸੀ ਤੇ ਫਿਰ ਉਹ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਤਾਂ ਸੂਤਰ ਨਹੀਂ ਆ ਰਿਹਾ। ਤੇ ਕਈਆਂ ਦੇ ਕਮੈਂਟ ਵੀ ਆ ਰਹੇ ਕਿ ਤੁਸੀਂ ਮਤਲਬ ਸ਼ੌਪ ਬੰਦ ਕਰ ਰਹੇ ਆ। ਨਹੀਂ, ਆਪਾਂ ਸ਼ੌਪ ਕਿਉਂ ਬੰਦ ਕਰਨੀ ਹੈ? ਤੇ ਕਿਰਨ ਦੀ ਸ਼ੌਪ ਆ, ਕਿਰਨ ਦੀ ਸ਼ੌਪ ਕਿਉਂ ਬੰਦ ਕਰਨੀ ਆਪਾਂ? ਚੱਲਣ ਡਈ ਸ਼ੌਪ ਬੜੀ ਵਧੀਆ ਤੇ ਬਾਬੇ ਦੀ ਕਿਰਪਾ ਮਹਾਰਾਜ ਦੀ ਫੁੱਲ ਬਟਾ ਫੁੱਲ। ਤੇ ਬਾਕੀ ਇਹ ਵਾ ਕਿ ਹੁਣ ਟੌਪ ਸ਼ੌਪ ਵਗੈਰਾ ਇੱਧਰ ਲਾ ਦੇਣੇ ਸਾਰੇ, ਟੌਪ ਪਜਾਮੇ ਪਜੂਮੇ ਵਗੈਰਾ ਇੱਧਰ ਲਾ ਦੇਣੇ ਆਪਾਂ। ਕਿੱਦਾਂ ਥੋੜ੍ਹਾ ਉੱਧਰ ਕਿੱਦਾਂ ਪੈਂਟਾਂ ਪੁੰਟਾਂ ਖਿਲਾਰੀਆਂ ਪਈਆਂ ਸਾਰੀਆਂ ਇੱਧਰ ਪਜਾਮੇ ਪਜੂਮੇ ਲਾ
ਤੇ ਏਦਾਂ ਹੀ ਜਿਹੜਾ ਵੀ ਮਤਲਬ ਕਸਟਮਰ ਜਿਹੜਾ ਵੀ ਆਏਗਾ, ਉਹ ਆਪੇ ਪਸੰਦ ਕਰਕੇ ਤੇ ਲੈ ਜਾਏਗਾ। ਲੌਂਗ ਟੋਪ ਉੱਪਰ ਲਾ ਦੇ, ਲੌਂਗ ਉੱਪਰ ਲਾਉਣੇ ਪੈਣੇ।
ਲਿਆਓ। ਲਓ ਜੀ, ਸਾਨੂੰ ਵੀ ਕੰਮੀ ਲਾਤਾ। ਚਲੋ ਇਹ ਵੀ ਗੱਲ ਸਹੀ ਹੈ।
ਇੱਧਰ ਮੈਂ ਵੈਸੇ ਆ ਸਾਰੇ ਪਾਏ ਹੈਂਗਰ,
ਹੂੰ
ਹੈਂਗਰ ਸਾਰੇ ਪਾ ਤੇ।
ਚਲੋ ਲੈ ਮੈਨੂੰ ਤਾਂ ਮੈਂ ਵੀ ਟੰਗੀ ਜਾਂਦਾ ਯਾਰ, ਅੱਗੇ ਸੱਟ ਲੱਗ ਚੱਲੀ, ਉਹ ਤਾਂ ਪੈਰ ਜਿਹਾ ਫਿਸਲ ਗਿਆ। ਚਲੋ ਲਿਆਓ ਫੜਾਈ ਜਾਓ। ਇਹਦੇ ਨਾਲ ਟੰਗਣੇ ਨਾ, ਦੱਸੀ ਜਾ ਮੈਨੂੰ।
ਨਾ ਇੱਧਰ।
ਕਰਦੇ
ਆ ਜਿਹੜੇ ਕਰੌਪ ਟੌਪ ਇੱਕ ਸਾਈਡ ਲਾਉਣੇ ਨੇ ਗਨ।
ਕਰਾ ਆ ਸਾਰੇ ਕਰੋਪ ਹੀ ਆ।
ਅੱਛਾ,
ਹਾਂ, ਕਰੋਪ ਕਿੱਧਰ ਨੂੰ ਲਾਉਂਦੇ, ਪੁੱਠਾ ਮੂੰਹ ਕਰੀ ਜਾਂਦੇ ਏਦਾਂ।
ਤਾਂ ਹੀ ਤਾਂ ਆਖਿਆ ਮੈਨੂੰ ਨਹੀਂ ਜਾਂਚ ਹੈਗੀ। ਆਪ ਤੇ ਟੰਗਣਾ
ਨਹੀਂ, ਇਹ ਵੀ ਇਹ ਇਹ
ਉੱਪਰ ਟੰਗਣਾ,
ਚਲ ਉੱਪਰ ਟੰਗ ਦੇ। ਆ ਵੀ ਸ਼ਰਟ ਵੀ ਉੱਪਰ ਟੰਗ ਦੋ। ਆ ਆ ਨੀਚੇ ਟੰਗਿਆ,
ਚਲੋ ਇੱਦਾਂ ਹੀ ਆ, ਹੌਲੀ ਹੌਲੀ ਕਰਕੇ ਟੰਗ ਦੇਣੇ ਆਪਾਂ ਤਕਰੀਬਨ ਸਾਰੇ।
ਆ ਨੀਚੇ ਲਾ ਦੋ ਆ ਜਿਹੜੇ।
ਦੁਕਾਨ ਸਾਡੀ ਛੋਟੀ ਆ ਨਾ, ਕਿਉਂਕਿ ਜਗ੍ਹਾ ਐ ਨੂੰ ਚੌੜੀ ਘੱਟ ਵਾ, ਐ ਨੂੰ ਮਸਾਂ ਛੇ ਫੁੱਟ ਵਾ, ਮੱਥਾ ਬੜਾ ਘੱਟ ਵਾ, ਲੰਮੀ ਤੇ ਵੀਹ ਫੁੱਟ ਵਾ, ਵੈਸੇ ਲੰਬਾਈ ਬੜੀ ਆ, ਤਾਂ ਕਰਕੇ ਫਿਰ ਇੱਥੇ ਕਾਊਂਟਰ ਹੀ ਆ ਸਿਰਫ, ਉਹ ਸੂਤਰ ਨਹੀਂ ਆਉਂਦਾ ਕੰਮ, ਬੜੀ ਮੁਸ਼ਕਲ ਹੀ ਮਤਲਬ ਜਦੋਂ ਚਾਰ ਚਾਰ ਪੰਜ ਜਣੇ ਆ ਜਾਂਦੇ ਫਿਰ ਬੜੀ ਮੁਸ਼ਕਲ ਹੁੰਦੀ, ਫਿਰ ਬੰਦਾ ਨਾ ਖਲੋ ਸਕਦਾ ਹੈ ਨਾ ਫਿਰ ਇੱਥੇ ਤੱਕ ਤਾਂ ਜਗ੍ਹਾ ਸਾਰੀ ਕਵਰਿੰਗ ਹੋ ਜਾਂਦੀ। ਫਿਰ ਕੱਲ੍ਹ ਥੋੜ੍ਹਾ ਦਿਮਾਗ ਲਾ ਕੇ ਫਿਰ ਕੱਢ ਹੀ ਦਿੱਤਾ ਅਤੇ ਟਰਾਈ ਰੂਮ ਕਰਤਾ ਤਿਆਰ। ਇਹਦੇ ਵਿੱਚ ਸ਼ੀਸ਼ਾ ਲਾਉਣ ਵਾਲਾ ਬਾਕੀ ਹੈ ਅੰਦਰ ਇਹਦੇ।
ਇੱਧਰ ਇਹ ਰੱਖਦੇ ਪਏ ਆ ਜੀਨਾਂ ਤੇ ਮੇਰੀ ਡਿਊਟੀ ਸੀ, ਮੈਂ ਟੋਪ ਲਾਏ ਇੱਧਰ ਹੈਂਗਰ 'ਚ, ਉੱਪਰ ਇਹਨਾਂ ਨੇ ਟੀ-ਸ਼ਰਟ ਲਗਾਈਆਂ, ਨੀਚੇ ਲਗਾਤੇ ਟੋਪ ਤੇ ਕੁਝ ਟੋਪ ਹੱਲੇ ਰਹਿ ਗਏ ਆ, ਉਹ ਵੀ ਲਗਾਣੇ ਆ ਕਿਉਂਕਿ ਥੱਕ ਗਏ ਆ ਨਾ, ਇਸ ਕਰਕੇ ਮੈਂ ਕਿਹਾ ਥੋੜੀ ਰੈਸਟ ਕਰ ਲਾਂ ਮੈਂ। ਤੇ ਇਹ ਲਗਾਉਂਦੇ ਪਏ ਜੀਨਾਂ ਤੇ ਹਰਫਤਿਹ ਦੁੱਧੂ ਪੀ ਰਿਹਾ, ਹੁਣੇ ਉੱਠਿਆ ਵਾ, ਰੋਣ ਡਿਆ ਸੀ ਬਹੁਤ ਜ਼ਿਆਦਾ।
ਹੋਰ ਸੁਣਾਓ, ਠੀਕ ਠਾਕ ਸਭ ਵਧੀਆ?
ਵਧੀਆ, ਬਹੁਤ ਵਧੀਆ, ਠੀਕ ਹੈ। ਰੈਕ ਜੇ ਜਿਹੜੇ ਵਿਹਲੇ ਹੋ ਗਏ ਆ, ਇਹ ਤੇਰੀ ਮੰਮੀ ਦੋ ਤਿੰਨ ਮਹੀਨੇ ਚਾਰ ਹੋ ਗਏ ਕਹਿਣ ਡਈ ਸੀ ਵੀ ਮੈਂ ਚਿੱਟੇ ਚਿੱਟੇ ਡੱਬੇ ਨਹੀਂ ਪੇਟੀ ਤੇ ਪਏ, ਉਹ ਕਹਿੰਦੀ ਮੇਰੇ ਡੱਬੇ ਡੁੱਬੇ ਰੱਖਣ ਦੇ ਕੰਮ ਆਊ ਤੇ ਚੱਲ ਉਹ ਜਿਹਾ ਰੈਕ ਮੈਨੂੰ ਤੇ ਉਹ ਚਾਰ ਫੁੱਟ ਦਾ ਜਿਹਦਾ ਬਾਬੇ ਦਾ ਕਮਰਾ ਆਪਣੇ ਘਰ, ਉਹ ਇੱਕ ਪਾਸੇ ਨੂੰ ਇੱਧਰ ਨੂੰ ਵੀ ਚਾਰ ਆ, ਚਾਰ ਫੁੱਟ ਲੰਮਾ ਚਾਹੀਦਾ ਉੱਦਾਂ ਤੇ ਉਹਦੇ ਬਰਾਬਰ ਹੀ ਹੋਊਗਾ ਨਾ ਉਹ ਤੇ ਫਿਰ ਵੱਢ ਲਾਂਗੇ ਜੇ ਫਰਕ ਹੋਊ।
ਹਾਂਜੀ। ਅੱਛਾ,
ਉਹ ਜਿੰਨੇ ਤੇਰੇ ਪੈਸੇ ਬਣਦੇ ਆ।
ਲੰਮਾ ਤੇ ਛੇ ਫੁੱਟ ਹੀ ਬਣਨਾ ਵਾ, ਲੰਮਾ ਛੇ ਤੇ ਚੌੜਾ
ਉੱਚਾ ਤਾਂ ਨੂੰ ਇੱਧਰ ਨੂੰ ਚੌੜਾ ਚਾਰ, ਬਸ ਚਾਰ ਫੁੱਟ ਵਾਲਾ ਆ ਜਾਣਾ ਉਹ
ਇੱਧਰ ਨੂੰ ਇੱਕ ਚਾਰ ਫੁੱਟ ਵਾ ਤੇ ਇੱਕ ਪੰਜ ਫੁੱਟ ਵਾ।
ਮੈਂ ਤਾਂ ਕਹਿੰਦੀ ਇਹ ਆਪਣਾ ਕੀ ਮੈਂ ਡੈਡੀ ਦਾ ਪਲਾਂਟ
ਕਿਉਂਕਿ।
ਉਹ ਸ਼ੁਕਰ ਰਾਤੀ ਆਪਾਂ ਖੋਲ੍ਹਿਆ, ਸਾਨੂੰ ਵੱਜ ਗਏ ਇੱਥੇ ਸਾਢੇ ਦਸ ਰਾਤੀ ਖੋਲ੍ਹਦੇ ਇੱਕੋ ਖੁੱਲ੍ਹਾ ਸਾਡੇ ਕੋਲ। ਮੁੜ ਕੇ ਮੀਂਹ ਆ ਗਿਆ, ਫਿਰ ਆਪਾਂ ਇੱਦਾਂ ਰਹਿਣ ਤਾਂ ਫਿਰ ਸਵੇਰੇ ਮੈਂ ਸੱਤ ਵਜੇ ਖੜੇ।
ਇਹ ਦੇਖੋ ਪਲਾਂਟ ਰੱਖਣੇ ਤੇ ਵੇਲਾ।
ਨਹੀਂ, ਮੈਂ ਕਿਹਾ ਗੰਡੇ ਗੁੰਡੇ ਰੱਖ ਦੇ, ਚੱਲ ਉੱਥੇ ਰੱਖ ਰੁੱਖ ਲੈਣਗੇ ਡੱਬੇ ਡੁੱਬੇ।
ਨਹੀਂ, ਉਹ ਇੱਥੇ ਵੀ ਚੱਲ ਉਹ ਦੇ ਦੀ ਮੈਨੂੰ, ਉਹਦੇ ਵਿੱਚ ਰੱਖ ਦੂੰ। ਉਹ ਜਿਹੜਾ ਖਲਾਰਾ ਪਿਆ ਵਾ ਉਹ ਮਤਲਬ ਸਟੈਪ ਵਾਈਜ਼ ਰੱਖਿਆ ਜਾਊ।
ਅੱਛਾ ਠੀਕ, ਚਲੋ ਠੀਕ ਹੋਏ, ਰੱਖ ਰੱਖ ਛੱਡਿਓ ਉੱਥੇ।
ਆਹੋ, ਚਲੋ ਸਹੀ। ਤੇ ਹੁਣ ਚਾਹ ਤੁਹਾਡੇ ਵਾਸਤੇ ਮੈਂ ਪੀਣੀ, ਮੈਂ ਮਟਰ ਵੀ ਖਾਣ ਆਇਆ ਕੱਢਾਂ ਉੱਤੋਂ ਲੈਣ ਲੱਗਿਆ ਖਾ।
ਤੇ ਚਾਹ ਤੇ ਪੀ ਲਵਾ ਲੈਂਦੀ ਹੁਣ ਤੁਸੀਂ।
ਆਏ ਨੀ ਕਿਤੇ ਖੁਸ਼ੀਆਂ ਆ ਗਈਆਂ ਨਾਨੀ ਆਈ ਤੇ।
ਮੇਰਾ ਪੁੱਤ ਗੰਜਰ, ਇਹ ਮੇਰਾ ਪੁੱਤੂ ਬੜਾ ਗੰਦਾ।
ਹੋ ਆ ਐਨਕ ਲਾ ਦੇ ਨਾਨੀ ਦੀ, ਐਨਕ ਲਾ ਦੋ ਪਤਾ, ਐਨਕ ਲਾ ਦੋ ਨਾਨੀ ਦੀ ਤਾਂ ਮੈਨੂੰ ਦੇ ਦੋ।
ਮੇਰਾ ਪੁੱਤੂ ਜਿਹੜਾ ਹੈ ਨਾ, ਇਹ ਸ਼ਾਰ ਜਿਹੜਾ ਹੈ ਨਾ, ਮੈਂ ਕਿਹਾ ਮੈਂ ਮਿਲ ਕੇ ਆਵਾਂ, ਮੇਰਾ ਬੜਾ ਜੀ ਕਰਨ ਡਿਆ। ਮੈਂ ਕਿਹਾ ਆਪਣੇ ਪੁੱਤ ਨੂੰ ਮਿਲ ਕੇ ਆਵਾਂ, ਹੈਂ, ਹਰ ਫਤਿਹ ਨੂੰ ਮਿਲ ਕੇ ਆਵਾਂ।
ਫਤਿਹ ਇੰਨਾ ਕਰ ਦੋ।
ਹਾਂ।
ਲੈ ਐਨਕ ਲਾਤੀ ਨਾਨੀ ਦੀ, ਐਨਕ ਲਾਤੀ।
ਓ
ਕੁਛ ਨੀ ਹਾਲ।
ਐਨਕ ਲਾਤੀ ਮੇਰੀ, ਹੈਨਾ?
ਫੇਰ ਆਂਦਾ ਮੈਨੂੰ ਦੇ ਦੋ। ਕੱਪੜੇ ਖਾਂਦਾ ਰਹਿੰਦਾ, ਹੋਰ ਕੋਈ ਕੰਮ ਨੀ ਇਹਨੂੰ।
ਆਹੋ, ਕੱਪੜੇ ਖਾਂਦਾ ਵਾ ਉਹ।
ਅਸੀਂ ਪਹੁੰਚ ਗਏ ਆ ਘਰ ਤੇ ਰੋਟੀ ਪਾਣੀ ਦਾ ਟਾਈਮ। ਕੀ ਕਰਨਾ? ਦਹੀਂ। ਆਹ ਬਿਸਕੁਟ ਕਿੰਨੇ ਲੈਂਦੇ? ਪੰਜ ਰੁਪਏ ਵਾਲਾ ਹੈਂ।
ਤੁਸੀਂ ਲਿਆਂਦੇ।
ਰੋਟੀ ਪਾਣੀ ਛਕ ਲਿਆ ਆਪਾਂ ਤੇ ਹੁਣ ਇਹਨੇ ਕਹਿੰਦੀ ਕਿ ਮੈਂ ਅਰਬੀ ਛਿੱਲ ਲਾਂ।
ਮੈਂ ਕਿਹਾ ਚੱਲ
ਟਾਈਮ ਹੋ ਗਿਆ ਉਹ ਤੋਂ ਗਿਆਰਾਂ ਵਜੇ ਦਾ। ਕਹਿੰਦੀ ਅਰਬੀ ਛਿੱਲਣਾ, ਸਵੇਰੇ ਬਣਾ ਲੂੰਗੀ ਮੈਂ।
ਅਰਬੀ ਵੀ ਇੱਕ ਤਾਜ਼ੀ ਕਿਹੜਾ ਦਿੱਤੀ ਬਈ, ਅਰਬੀ ਦੇਤੀ ਭਾਈ ਨੇ ਪਹਿਲੀ ਕਿਤੇ ਪੁਰਾਣੀ ਹੈ ਵੀ ਥੋੜੀ ਤੇ ਛਿਲਦੇ ਰਹੋ।
ਚਲੋ ਕੋਈ ਗੱਲ ਨਹੀਂ।
ਅਰਬੀ ਨਾਲ ਕਈਆਂ ਦੇ ਹੱਥਾਂ ਨੂੰ ਖਾਰਸ਼ ਹੁੰਦੀ ਤੇ ਕਈਆਂ ਦੇ ਨਹੀਂ ਹੁੰਦੀ। ਮੇਰੇ ਬੜੀ ਹੁੰਦੀ, ਕਈਆਂ ਨੂੰ ਨਹੀਂ ਸੁਕਾਉਂਦੀ, ਕਈਆਂ ਦੇ ਨਹੀਂ ਹੁੰਦੀ ਤੇ ਕਈਆਂ ਦੇ ਹੁੰਦੀ।
ਹੂੰ
ਪਰ ਇਹ ਟੇਸਟ ਪਾਉਂਦੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ, ਅਰਬੀ ਖਾਂਦੇ ਨਹੀਂ, ਟਿੰਡੇ ਨਹੀਂ ਖਾਣੇ, ਅਰਬੀ ਨਹੀਂ ਖਾਣੀ, ਭਿੰਡੀਆਂ ਨਹੀਂ ਖਾਣੀਆਂ। ਚਣਿਆਂ ਦੀ ਸਬਜ਼ੀ ਫੇਵਰਟ ਵਾ ਜਾਂ ਕਰੇਲੇ ਹੋਏ।
ਆਪਾਂ ਆਏ ਦੀਪ ਦੇ ਸਲੂਨ ਤੇ ਤੇ ਹੁਣ ਚੱਲੇ ਅੰਮ੍ਰਿਤਸਰ। ਮੈਂ, ਕਿਰਨ, ਦੀਪ, ਗੱਡੀ ਖੜਾਂਗੇ ਵੀਰ ਦੀ। ਮੈਂ ਅਚਾਨਚੱਕ ਹੀ ਆਇਆ ਸੀ ਘਰੇ ਤੇ ਦੀਪ ਕਹਿੰਦਾ ਅੰਮ੍ਰਿਤਸਰ ਜਾਣਾ, ਮੈਂ ਕਿਹਾ ਚਲੋ ਚੱਲ ਜਾਂਦੇ ਹਾਂ। ਹਰਫਤਿਹ ਨੂੰ ਘੁਮਾ ਲਿਆਉਂਦੇ, ਨਾਲੇ ਪਾਣੀ ਬੋਤਲ ਫੜ ਲਈ, ਇੱਥੇ ਗਰਮ ਹੋ ਜਾਣੀ।
ਵਿਚਾਰੇ ਨੂੰ ਫੜਾਇਆ ਹੀ ਝੋਲਾ ਫੜਾਇਆ ਈ।
ਕੋਈ ਗੱਲ ਨਹੀਂ, ਝੋਲਾ ਝੋਲਾ ਹੌਲਾ ਹੀ, ਹਲਕਾ ਹੀ ਹੈ। ਕਿਉਂ ਫਤਿਹ? ਕਿਆ ਵਿੱਚ ਮੇਰਾ ਮਟੀਰੀਅਲ ਹੈ ਸਾਰਾ। ਲੈ ਵੀ ਚੱਲ ਪਿਆ ਗੱਡੀ, ਨਿੱਕੀ ਗੱਡੀ ਚੱਲ ਪਏ ਤਿੰਨ ਤਿੰਨ ਜਾਣੇ ਆਪਾਂ, ਚਾਰ ਜਾਣੇ ਟੋਟਲ ਸੱਚ।
ਤਿੰਨ ਜਾਣੇ ਚਾਰ।
ਪੰਜ ਜਣੇ।
ਆਹੋ, ਉਹ ਸੱਚ ਪੰਜ ਜਾਣੇ, ਉਹ ਲੈ ਤੇ ਪੰਜ ਜਾਣੇ ਆ ਟੋਟਲ ਸਾਡੇ ਮੈਂਬਰ ਪਾ ਕੇ ਅੰਮ੍ਰਿਤਸਰ ਜਾ ਰਹੇ ਆ।
ਤੇ ਸਾਹ ਨਹੀਂ ਪਾਉਣਾ।
ਤੇ ਟੋਲ ਦਾ ਕਿੱਦਾਂ ਉੱਥੇ ਅੱਗੇ?
ਉਹ ਟੋਲ ਉਹ ਹੈਗਾ ਫਾਸਟ ਹੈਗਾ ਵਾ।
ਅੱਛਾ, ਲ- ਲਵਾਇਆ ਵਾ?
ਹਾਂ, ਨਹੀਂ, ਉਹ ਮੇਰਾ ਆਪਣਾ ਮੈਂ ਚਲਾ ਦੇਣਾ ਨਾ।
ਅੱਛਾ ਅੱਛਾ ਠੀਕ।
ਉਹਦੀ ਨੀ ਕੋਈ ਚੱਕਰ, ਪੈਸੇ ਘਟਾਉਣੇ ਪਾ ਆਪਾਂ।
ਆਹੋ, ਆਪਣੇ ਤੋਂ ਕਟਾ ਲੈਂਦੇ।
ਉਹ ਮੈਂ ਗੱਡੀ ਨਾਲ ਆਪਣੀਆਂ ਲਵਾਇਆ ਨਾ, ਮੈਂ ਜੇਬ 'ਚ ਰੱਖਿਆ ਵਾ।
ਇਹ ਗੱਡੀ ਉਹ ਵੀਰ ਦੀ, ਜਿਹੜਾ ਦੀਪ ਦਾ ਪਾਰਟਨਰ, ਦੀਪ ਦਾ ਪਾਰਟਨਰ, ਉਹਦੀ ਗੱਡੀ ਹੈ।
ਫਿਲਪ
ਆਹ ਤੇ ਡਿਸਟਰਬ ਪਾਣ ਡਿਆ
ਵਿੱਚ
ਲੈ ਵੀ ਪਹੁੰਚ ਗਏ ਆ ਆਈਡੀਆ ਚ ਮਾਰਕੀਟ।
ਕਣਕ ਦੇਖੋ ਕਿੰਨਾ ਖਿਲਾਰੀ ਉਹਨਾਂ ਨੇ।
ਦੀਪ ਨੂੰ ਕੰਮ ਹੈ ਇੱਥੇ, ਇਹਦੇ ਨਾਲ ਹੀ ਆਪਾਂ ਆਏ ਆ।
ਡਾਇਪਰ ਨਹੀਂ ਲਿਆ ਇਹਦਾ,
ਹਾਂਜੀ, ਕੀ
ਡਾਇਪਰ ਨਹੀਂ ਲੈਣਾ।
ਬੰਦ ਕਰ ਜਾਏ? ਸੋਚ ਤੋਂ ਬੰਦ ਤੇ ਕਰੋ, ਬੰਦ ਕਰੋ ਬੰਦ।
ਨਹੀਂ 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 ਨਹੀਂ।
ਪਹੁੰਚ ਗਏ ਆਈਡੀਆ ਚ ਮਾਰਕੀਟ। ਹਾਂਜੀ, ਦੱਸੋ ਦੱਸੋ।
ਰੂਟਾਵੇਟਰ ਲੱਗੇ ਹੋਣੇ ਚ ਨਹੀਂ ਜੇਸੀਬੀ ਦੇ।
ਕਿੱਥੇ? ਦਿਖਾ ਦਿਖਾਓ ਭਾਈ ਯਾਰ, ਵਧੀਆ ਲੱਗੇ ਆ। ਕੀ ਕਹਿੰਦੇ ਹੈ ਕੋ ਪਲਾਸਟਿਕ ਵਾਲੀ ਗੱਲ ਬਣਨੀ ਨਹੀਂ ਕੋ ਇੱਥੇ।
ਹੂੰ
ਪੁੱਛ ਯਾਰ ਗਾ।
ਆ ਪਿੱਛੇ ਪਿੱਛੇ
ਆ ਵੀ ਸਾਈਕਲ ਹੈਗਾ ਜਦੋਂ ਬੰਦਾ ਉਹਤੇ ਤੁਰ ਕੇ ਜਾਂਦਾ ਹਨਾ।
ਰਿੜਦਾ ਮੈਂ ਸਮਝਿਆ ਗੱਲ। ਖਲੋ ਕੇ ਤੇ ਆਪਣੇ ਆਪ ਹੀ ਜਿਹੜਾ ਕਹਿੰਦਾ ਉਹ ਜ- ਜੋਨੀ ਬਾਬਾ ਕਹਿੰਦਾ ਆਨੰਦ ਲੈਣ ਆਏ ਆ।
ਹੂੰ। ਲੈ ਵੀ ਪਹੁੰਚ ਗਏ ਹਾਲ ਗੇਟ। ਟ੍ਰੈਫਿਕ ਕਰੋ ਚੈੱਕ। ਇਹ ਤੇ ਉਹਨੂੰ ਪਤਾ ਜਿਹੜਾ ਗੱਡੀ ਚਲਾਉਣ ਡਿਆ।
ਹੋਰ ਕੀ ਹੈ। ਉਹ ਨਹੀਂ, ਉਹ ਅੱਛਾ ਅੱਛਾ, ਉਹ ਆ ਰੈਲੀ ਨਿਕਲਣ ਦੀ ਹਾਲਤ ਹੋਈ ਫਿਰ।
ਸ਼ਹੀਦ ਊਧਮ ਸਿੰਘ ਚੌਂਕ ਆ ਗਏ ਆ। ਇੱਧਰ ਰੈਲੀ ਆ ਕੋਈ ਚੱਲਣ ਦੀ ਹਾਲ ਗੇਟ। ਲੈ ਵੀ ਫਤਿਹ ਘੁੰਮਣ ਡਿਆ ਮਾਰਕੀਟ ਅੱਜ ਫੁੱਲ ਬਟਾ ਫੁੱਲ। ਚਲੋ, ਕੀ ਲੈਣਾ ਇੱਥੇ ਫਤਿਹ ਨੇ?
ਇਹ ਕਰਦਾ ਵੱਡਾ ਸਾਡੇ ਹਾਂ ਹਾਂ ਕਰਦੇ ਪਰ ਚਲਾ ਕੇ ਖਾਏ ਨਾ।
ਅਸੀਂ ਆਖਿਆ ਕਿ ਅਸਲੀ ਹੈ, ਪਰ ਨਹੀਂ ਆ, ਨਕਲੀ ਹੈ।
ਖਾਰਸ਼ ਹੋ ਗਈ ਭਾਜੀ ਇਹਨਾਂ ਨੂੰ, ਅਲਰਜੀ ਹੋ ਗਈ ਆ ਦੰ- ਦੰਦਾਂ ਇਹਨਾਂ ਨੂੰ ਅਲਰਜੀ ਹੋ ਗਈ।
ਨਕਲੀ।
ਹਰ ਦੇ ਕੱਪੜੇ ਇੱਥੇ ਵੀ ਖੜੇ ਸੀ, ਇੱਥੇ ਆਹ ਜਗ੍ਹਾ ਵਧੀਆ ਮਿਲਦੇ ਇੱਥੇ ਵੀ ਆ।
ਇੱਥੋਂ ਸਟਾਰ ਪਲਾਜ਼ਾ
ਨਹੀਂ।
ਆਹ ਵੀ ਯਾਰ ਟੋਏ ਵਗੈਰਾ ਕਿੰਨਾਂ ਨੇ ਲਾਏ ਆ ਇੱਥੇ?
ਹੋਵੇ ਹੋਵੇ ਗਾੜੀ ਤੇ
ਆਹ
ਕਿੱਥੇ ਮੁਸ਼ਕਲ ਆਉਣ ਡਈ। ਅੱਜ ਤੇ ਘੁੰਮ ਘੁੰਮ ਕੇ ਕਮਲੇ ਹੋ ਗਏ ਆ। ਕਿੰਨੇ ਸੋਹਣੇ, ਕਿੰਨੇ ਸੋਹਣੇ। ਆ ਵੇਖ, ਆ ਵੇਖ, ਆ ਵੇਖ।
ਦੁਕਾਨ ਫਿਰ ਮੈਨੂੰ ਟੈਗ ਕਰ ਦੇ। ਉਹ ਤੁਹਾਨੂੰ ਆਪੇ ਪਤਾ ਜਾਣਾ ਸਵੇਰੇ ਹੀ, ਉਹ ਉਹ ਚ ਟੈਗ ਹੁੰਦੀ ਨਹੀਂ ਨਾ, YouTube ਤੇ ਟੈਗ ਹੋਣਾ ਹੀ। ਟੋਏ ਵਗੈਰਾ ਨਹੀਂ ਪਸੰਦ ਕਰਨ ਉਹਦੇ ਵਾਸਤੇ, ਹਰਫ਼ਤਹਿ ਵਾਸਤੇ।
ਨਹੀਂ ਆਈ ਕੋਈ ਚੀਜ਼ ਪਸੰਦ?
ਹੋ ਗਿਆ ਡਨ ਕੰਮ, ਚਲੋ।
ਆ ਲੈ ਲਿਆ ਇੱਕ ਹੈਲੀਕਾਪਟਰ ਲੈ ਲਿਆ ਬਸ।
ਕਹਿੰਦੇ ਕਿੰਨਾ ਕੁ ਟਾਈਮ ਲੈਣਾ ਲੱਗਣਾ?
ਪਹਿਲੋਂ ਕਿ ਦੋਵਾਂ ਤੋਂ
ਇਹ ਇੱਥੇ ਲਾਲ ਜਿਹਾ ਕੱਪੜਾ ਪਾ ਕੇ ਨਾ ਭਾਜੀ, ਲਾਲ ਜਿਹਾ ਕੱਪੜਾ ਪਾ ਕੇ, ਮੈਂ ਕਿਹਾ ਇਹ ਤੇ ਲਾਲ ਜਿਹਾ ਕੱਪੜਾ ਪਾ ਕੇ ਤੇ ਉਹ ਵੀਡੀਓ ਲਾਉਂਦੇ ਇੱਕ ਗੱਡੀ ਹੋਰ।
ਅੱਲਾ ਬੇਟੇ, ਕਿੱਧਰ ਗਿਆ ਅਰਸ਼? ਉਹ ਬਬਲੂ ਉੱਪਰ ਚੱਲਾ, ਉੱਪਰ ਕੀ?
ਹੈਂਗਰ ਲਾਣੇ ਕਿੰਨਾ ਕੁ?
ਲੈ ਵੀ ਸਾਢੇ ਅੱਠ ਦਾ ਟਾਈਮ ਹੋ ਗਿਆ।
ਮਾਸੀ, ਚੈੱਕ ਤੇ ਕਰ ਜਿਹੜਾ ਸਮਾਨ ਲਿਆਂਦਾ ਵਾ।
ਮੰਮੀ, ਇੱਥੇ ਕੁਰਸੀ।
ਪੈ ਗਏ ਥੱਕ ਹਾਰ ਕੇ ਸਾਰੇ।
ਆ ਵੇਲੇ ਕਿਤਨੀ ਗੱਲਾਂ ਕਹਿੰਦੀ ਕਹਿੰਦੀ ਆਵੇ ਬਣ ਡਿਆ।
ਵਲੋਗ ਬਣਾ ਗੁਰੂਆ, ਵਲੋਗ ਤੇ ਬਣਾ ਕੱਢੀਏ ਸਮਾਨ। ਬੰਦਿਆ
ਇਹ ਤੁਸੀਂ ਬਣਾਉਣਾ ਵਲੌਗ ਦਾ,
ਇਹਦੇ ਵੇਖੋ ਤੁਸੀਂ ਭਾਜੀ ਆ- ਆ- ਪਰ ਕਰੂਗੀ ਕੁਛ ਕਿ ਨਹੀਂ?
ਨਹੀਂ, ਉਹ ਚਲਾ ਕੇ ਵੇਖ ਲੈ ਬੈੱਡ ਤੇ।
ਮੈਂ ਨਾ ਗੱਲ
ਮੈਂ ਖੜਾ ਫਿਰ ਸਵੇਰੇ, ਕੀ ਕਹਿੰਦੇ, ਆਪਣੇ ਉਮਰਪੁਰੇ ਵਾਲੇ ਪਾਸੇ।
ਲੈ ਜਾ, ਲੈ ਜਾ।
ਉੱਥੇ ਡੇ ਕਹਿਣ ਡੇ, ਕਹਿੰਦੇ ਮਿੱਟੀ ਭਰਨ ਦੀ ਲੋੜ ਆ ਫਿਰ ਉੱਥੇ।
ਚਲੋ ਲੈ ਜਾ ਤੁਸੀਂ ਲੈ ਵਿਖਾਓ।
ਲੈ ਆਨੇ ਆ ਸਵੇਰੇ।
ਆ ਭਾਜੀ, ਆ ਕੇ ਇੱਕ ਇੱਕ ਆ ਲਿਆਂਦਾ ਸਿਸਟਮ।
ਉਹ ਤੇ ਲੜਾਈ ਲੱਗੀ ਤੇ ਸਾਰੀ ਉਧਰ।
ਉਹ ਲੈ, ਇਹ ਬੰਦ ਹੈ? ਨਹੀਂ ਨਹੀਂ, ਉਹ ਗੱਟਾਂ ਨੂੰ ਲਾਈ।
ਡੋਜ਼ਰ ਡੂਜ਼ਰ ਪਾਉਣ ਨੂੰ ਲਿਆਂਦੀ ਗੱਡੀ।
ਖਿਡੌਣੇ ਆਏ। ਇੱਥੇ ਵੇਖੋ।
ਫਤਿਹ।
ਹਾਂਜੀ,
ਲਓ ਜੀ, ਸਾਡਾ ਜੌਂਡੀਅਰ।
ਜੌਨ ਡੀਅਰ ਦੇਖੋ ਤੁਸੀਂ।
ਜੌਂਡੀਅਰ ਲਾਲ ਹਰੇ ਰੰਗ ਦਾ ਹੁੰਦਾ ਨਾ ਉਹ।
ਹਾਂ, ਵਧੀਆ ਆ ਆ ਆ ਵੀ ਕੰਮ ਸਹੀ ਹੋਏ। ਬਹੁਤ ਜ਼ਬਰਦਸਤ।
ਏ ਆ ਕੀ ਆ?
ਅੱਧਾ ਘੰਟਾ ਕਹਿੰਦਾ ਚਲਾਣੀ, ਅੱਧਾ ਘੰਟਾ।
ਚਾਰਜਰ ਵੀ ਹੁਣ ਲੱਗ ਗਿਆ ਨਾ,
ਖਿਡੌਣੇ ਬਾਊ ਵਾਸਤੇ ਕਿੰਨੇ ਨੋਣੇ ਆਏ।
ਚਾਰਜਰ ਇਹਨੇ ਕਿੱਥੇ ਲੱਗਣਾ ਵਾ?
ਫਤਿਹ ਨੇ ਆਪਣਾ ਟੋਏ ਤੇ ਵਿਖਾ ਲਿਆ ਨਹੀਂ, ਕੱਢੀ ਯਾਰ ਇਹਦਾ ਵੀ
ਉਹ ਆ ਲੈਂਦਾ ਉਹਦੇ ਨਾਨੇ ਨੂੰ,
ਹੈਂ।
ਕਿੰਨੇ ਪੈਸੇ ਵਾਲਾ ਉਹ ਗੱਡੀ ਰਹਿ ਗਿਆ।
ਨਾਨਾ ਇਹਦਾ। ਹਾਏ, ਉਹ ਤਾਂ ਹਾਏ ਫਤਿਹ ਆਇਓ।
ਉਹ ਯਾਰ, ਲੱਗਾ ਹੀ ਨਹੀਂ ਚਾਰਜਰ, ਲੱਗਾ ਹੀ ਨਹੀਂ ਤੇ।
ਬਿੱਸੂ ਖਾ ਲਾ।
ਫਤਿਹ ਦੇ ਕੌਣ ਹੁੰਦਾ
ਸਮਾਨ ਕੀ ਕੀਤਾ
ਜੀ
ਟੀਥਰ ਆ? ਬੜੀ ਪਿਆਰੀ ਚੀਜ਼ ਈ ਓ ਫਤਿਹ ਵੀ।
ਇਹ ਕਰ ਲੈਂਦੇ ਆ, ਇਹ
ਕਰਨਾ ਟਾਂਗਾ ਲਾ ਦੇਣਾ।
ਓਏ ਜੀ, ਓਏ ਸ਼ੇਰਾ, ਇਹ ਕਿੱਦਾਂ
ਆਇਓ, ਕਿੱਥੋਂ ਚੱਲਦਾ ਵਾ?
ਆ ਸਿਰ ਸਿਰ ਚ ਬਟਨ ਲੱਗਾ।
ਫਤਿਹ ਆਈ। ਇਹਨੇ ਪਲਟੀਆਂ ਮਾਰਨੀਆਂ, ਆਪੇ ਪਲਟੀਆਂ ਮਾਰਨੀਆਂ।
ਆ ਆ ਵੇ ਇੱਧਰ ਆ ਓਏ, ਆ ਇੱਧਰ ਵੇ, ਆ ਵੇ ਇੱਧਰ ਨਹੀਂ ਵੇਂਦਾ।
ਫਤਿਹ ਆਇਓ। ਆਏ ਫਤਿਹ ਆਇਓ ਤੇਰੇ ਨਾਲ। ਉਹ ਨਹੀਂ ਏਦਾਂ ਕਰੀ ਜਾਣਾ। ਉਹ ਪੈਰਾਂ ਨਾਲ ਫੜ ਲਿਆ। ਇਹਨੇ ਏਦਾਂ ਕਰਨਾ ਵਾ, ਏਦਾਂ ਕਰਨਾ ਹੁੰਦਾ, ਇਹ ਤੇ ਪਲਟੀਆਂ ਹੀ ਮਾਰੀ ਜਾਣੀਆਂ।
ਉਹ ਚੱਲ ਇੱਧਰ ਦੇਖਦੇ
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਦੁਕਾਨ ਦਾ ਕੰਮ ਅੱਜ ਆ ਥੋੜਾ ਬਹੁਤ ਕਰਤਾ ਕਲੀਅਰ, ਪੈਪਾ ਪੂਪਾ ਲਾ ਤੇ ਆ, ਹੈਂਗਰ ਹੁੰਗਰ ਲਿਆ ਕੇ ਹੈਂਗਿੰਗ ਕਰਤੇ ਆ। ਹੁਣ ਦੁਕਾਨ ਥੋੜੀ ਖੁੱਲੀ ਹੋ ਗਈ ਨਾ ਆਪਣੀ, ਪਹਿਲਾਂ ਤੇ ਬਹੁਤਾ ਘਣਮਾਸਾ ਜਿਹਾ ਪਿਆ ਸੀ।
ਹੂੰ।
ਚਲੋ ਇਦਾਂ ਹੀ ਠੀਕ ਆ, ਫਿਰ ਮਿਲਦੇ ਆ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਰੱਬ ਰਾਖਾ, ਸਤਿ ਸ਼੍ਰੀ ਅਕਾਲ, ਬਾਏ।